ਮੈਨੂੰ ਪਰਚੀ ਕੱਟ ਕੇ ਦੇਤੀ ਉਹਨਾਂ ਨੇ, ਗੱਡੀ ਅੰਦਰ ਲੈ ਜਾਓ। ਮੈਂ ਗੱਡੀ ਅੰਦਰ ਲੈ ਆਇਆ। ਕਿਸੇ ਪਾਸੇ ਜਿੱਥੇ ਕਿ ਮੈਨੂੰ ਉਸ ਟਾਈਮ ਤੇ ਮੈਨੂੰ ਜਗ੍ਹਾ ਮਿਲੀ, ਮੈਂ ਲਾ ਕੇ ਫਟਾਫਟ ਉਹਨਾਂ ਨੂੰ ਅੰਦਰ ਲੈ ਗਿਆ। ਮੁੜ ਕੇ ਉਹਨਾਂ ਨੇ ਜਦ ਮੈਂ ਹੁਣ ਆ ਕੇ ਦੇਖਿਆ, ਮੈਂ ਸੈਂਪਲ ਲੈ ਕੇ ਜਾ ਰਿਹਾ ਸੀ, ਆ ਕੇ ਦੇਖਿਆ ਤਾਂ ਮੇਰੇ ਗੱਡੀ ਦੇ ਟਾਇਰਾਂ ਦੀ ਹਵਾ ਕੱਢੀ ਹੋਈ ਹੈ। ਦੇਖੋ ਜੀ, ਹੋਰ ਕਿਸੇ ਗੱਡੀ ਦੀ ਹਵਾ ਨਹੀਂ ਕੱਢੀ, ਉਹ ਗੱਡੀਆਂ ਖੜੀਆਂ, ਉਹਨਾਂ ਦੀ ਕਿਸੇ ਦੀ ਨਹੀਂ ਕੱਢੀ ਹੈਗੀ, ਸਿਰਫ ਇਹਦੀ ਕੱਢੀ ਹੈ।
ਕਾਰਨ?
ਕਾਰਨ ਕੀ ਹੈ? ਇਹ ਆਟੋ ਹੈ ਜੀ, ਇਹ ਆਟੋ ਹੈ, ਬਸ ਇਹੀ ਕਾਰਨ ਹੈ। ਕਿਸੇ ਅਮੀਰ ਦੀ ਗੱਡੀ ਦੀ ਕੱਢਣ, ਅਗਲਾ ਦੱਸ ਦਿੰਦਾ ਫਿਰ।
ਇੱਕ ਪਾਸੇ ਵਾਈਫ ਬਿਮਾਰ ਆ, ਦੂਜੇ ਪਾਸੇ ਆ ਗੱਡੀ ਦੇ ਟਾਇਰਾਂ ਦੀ ਹਵਾ ਕੱਢਤੀ ਹੈ, ਦੁੱਖ ਹੋ ਰਿਹਾ ਹੈ?
ਹਾਂਜੀ, ਬਹੁਤ ਜ਼ਿਆਦਾ ਜੀ ਦੁੱਖ ਹੋ ਰਿਹਾ ਜੀ। ਇਹਨਾਂ ਨੇ ਧੱਕਾ ਹੀ ਕੀਤਾ ਹੈਗਾ ਮੇਰੇ ਨਾਲ, ਮੈਂ ਤਾਂ ਇਹੀ ਕਹਿ ਸਕਦਾ ਹਾਂ। ਹੁਣ ਮੈਂ ਇੱਕ ਅਪਾਹਿਜ ਬੰਦਾ, ਮੈਂ ਕਿੱਥੇ ਲੈ ਕੇ ਜਾਵਾਂ ਇਹਨੂੰ? ਦੋਨੇ ਟਾਇਰਾਂ ਦੀ ਹਵਾ ਕੱਢ ਦਿੱਤੀ। ਨਾ ਮੇਰੇ ਕੋਲ ਪੰਪ ਹੈ, ਮੈਂ ਸਕੂਟਰ ਨਹੀਂ ਚਲਾ ਸਕਦਾ, ਕੋਈ ਚੀਜ਼ ਨਹੀਂ ਚਲਾ ਸਕਦਾ। ਗੱਡੀ ਮੇਰੇ ਕੋਲ ਹੈ ਨਹੀਂ, ਮੇਰੇ ਕੋਲ ਜੋ ਹੈਗਾ ਮੈਂ ਤਾਂ ਉੱਤੇ ਤੇ ਲੈ ਕੇ ਆਣਾ ਆਪਣੇ ਮਰੀਜ਼। ਅਕਸਰ ਨੂੰ ਕੋਈ ਬੰਦਾ ਮਰੀਜ਼ ਲੈ ਕੇ ਆਇਆ, ਚਾਹੇ ਇਹ ਵੀ ਗੱਡੀ ਹੈ, ਚਾਹੇ ਉਹ ਵੀ ਗੱਡੀ ਹੈ, ਸਾਧਨ ਜਿਹੜੇ ਕੋਲ ਹੈਗਾ ਬੰਦਾ ਉਹੀ ਸਾਧਨ ਲੈ ਕੇ ਆ ਸਕਦਾ ਕੰਪਨੀ।
ਤੇ ਸੜਕ ਤਾਂ ਜਿਹੜੀ ਹੈ ਨਵੀਂ ਬਣ ਰਹੀ ਹੈ, ਬਣ ਰਹੀ ਹੈ, ਪਰ ਇਸ ਦੇ ਨਾਲ ਨਾਲ ਲੋਕਾਂ ਨੂੰ ਹੋਰ ਵੀ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਿਸ ਤਰੀਕੇ ਦੀ ਦਿੱਕਤ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈ, ਉਹ ਵੀ ਆਪਾਂ ਗੱਲ ਕਰਦੇ ਹਾਂ। ਭਾਜੀ, ਕੀ ਹੋਇਆ? ਤੁਹਾਡੇ ਆਟੋ ਦੇ ਵਿੱਚ ਹਵਾ ਕੱਢੀ ਹੋਈ ਹੈ, ਕਿਹਨੇ ਕੱਢੀ ਹੈ ਪਤਾ ਹੈ ਤੇ ਕਿਉਂ ਕੱਢੀ ਹੈ?
ਦੇਖੋ ਜੀ, ਮੇਰੀ ਗੱਡੀ ਇੱਥੇ ਲੱਗੀ ਹੋਈ ਸੀ, ਮੈਂ ਆਪਣੀ ਵਾਈਫ ਨੂੰ ਲੈ ਕੇ ਆਇਆ ਇੱਥੇ। ਉਹ ਇਸ ਟਾਈਮ ਅੰਦਰ ਐਡਮਿਟ ਹੋਣ ਵਾਸਤੇ ਉਹਨਾਂ ਦੇ ਪੇਪਰ ਪੂਪਰ ਬਣ ਰਹੇ ਆ। ਮੈਂ ਫਟਾਫਟ ਲੈ ਕੇ ਅੰਦਰ ਚਲਾ ਗਿਆ। ਹੁਣ ਗੱਡੀ ਲਾਉਣ ਨੂੰ ਕਿਸੇ ਪਾਸੇ ਜਗ੍ਹਾ ਹੀ ਹੈ ਨਹੀਂ, ਕਿੱਧਰ ਲਾਈਏ? ਮੈਨੂੰ ਪਰਚੀ ਕੱਟ ਕੇ ਦੇਤੀ ਉਹਨਾਂ ਨੇ, ਗੱਡੀ ਅੰਦਰ ਲੈ ਜਾਓ। ਮੈਂ ਗੱਡੀ ਅੰਦਰ ਲੈ ਆਇਆ। ਕਿਸੇ ਪਾਸੇ ਜਿੱਥੇ ਕਿ ਮੈਨੂੰ ਉਸ ਟਾਈਮ ਤੇ ਮੈਨੂੰ ਜਗ੍ਹਾ ਮਿਲੀ, ਮੈਂ ਲਾ ਕੇ ਫਟਾਫਟ ਉਹਨਾਂ ਨੂੰ ਅੰਦਰ ਲੈ ਗਿਆ। ਮੁੜ ਕੇ ਉਹਨਾਂ ਨੇ ਜਦ ਮੈਂ ਹੁਣ ਆ ਕੇ ਦੇਖਿਆ, ਮੈਂ ਸੈਂਪਲ ਲੈ ਕੇ ਜਾ ਰਿਹਾ ਸੀ, ਆ ਕੇ ਦੇਖਿਆ ਤਾਂ ਮੇਰੇ ਗੱਡੀ ਦੇ ਟਾਇਰਾਂ ਦੀ ਹਵਾ ਕੱਢੀ ਹੋਈ ਆ। ਇੱਕ ਨਹੀਂ, ਦੋਨਾਂ ਟਾਇਰਾਂ ਦੀ ਹਵਾ ਕੱਢੀ ਹੋਈ ਆ।
ਤੇ ਦੱਸੋਗੇ ਕਿ ਕਿਹਨੇ ਕੱਢੀ ਹੈ? ਕੁਝ ਪਤਾ ਲੱਗਿਆ ਵੀ ਕਿਹਨੇ ਕੱਢੀ ਹੈ?
ਦੇਖੋ ਜੀ, ਹੋਰ ਕਿਸੇ ਗੱਡੀ ਦੀ ਹਵਾ ਨਹੀਂ ਕੱਢੀ, ਉਹ ਗੱਡੀਆਂ ਖੜੀਆਂ, ਉਹਨਾਂ ਦੀ ਕਿਸੇ ਦੀ ਨਹੀਂ ਕੱਢੀ ਹੈਗੀ, ਸਿਰਫ ਇਹਦੀ ਕੱਢੀ ਹੈ।
ਕਾਰਨ?
ਕਾਰਨ ਕੀ ਹੈ? ਇਹ ਆਟੋ ਹੈ ਜੀ, ਇਹ ਆਟੋ ਹੈ, ਬਸ ਇਹੀ ਕਾਰਨ ਹੈ। ਕਿਸੇ ਅਮੀਰ ਦੀ ਗੱਡੀ ਦੀ ਕੱਢਣ, ਅਗਲਾ ਦੱਸ ਦਿੰਦਾ ਫਿਰ।
ਬਿਲਕੁਲ, ਉਧਰ ਤੁਸੀਂ ਦੇਖ ਸਕਦੇ ਹੋ ਕਿ ਉਧਰ ਕਿਸੇ ਵੀ ਗੱਡੀ ਦੀ ਜਿਹੜੀ ਹੈ ਹਵਾ ਨਹੀਂ ਕੱਢੀ, ਸਿਰਫ ਇਸ ਆਟੋ ਦੀ ਜਿਹੜੀ ਹੈ ਹਵਾ ਕੱਢੀ ਹੈ। ਭਾਜੀ, ਲੱਗ ਰਿਹਾ ਕਿ ਇੱਕ ਤਰੀਕੇ ਨਾਲ ਗੱਡੀਆਂ ਦੀ ਹਵਾ ਨਹੀਂ ਕੱਢੀ, ਜੇ ਪਾਰਕਿੰਗ ਹੈ ਤੁਹਾਡੀ ਗਲਤ ਹੈ ਤਾਂ ਇਹਨਾਂ ਦੀ ਵੀ ਤਾਂ ਗਲਤੀ ਹੈ।
ਹਾਂਜੀ, ਇਹਨਾਂ ਦੀ ਗਲਤੀ ਹੈ ਜੀ ਪੂਰੀ। ਇਹਨਾਂ ਨੂੰ ਦੇਖੋ ਜੀ, ਜਦ ਤੇ ਨੰਬਰ ਲਿਖਿਆ, ਅਗਰ ਗੱਡੀ ਮੇਰੀ ਗਲਤ ਪਾਰਕਿੰਗ ਹੈ, ਉੱਤੇ ਨੰਬਰ ਲਿਖਿਆ ਹੋਇਆ ਹੈ, ਨੰਬਰ ਨੂੰ ਮੈਨੂੰ ਫੋਨ ਕਰ ਸਕਦੇ ਸੀ, ਮੈਨੂੰ ਕਹਿ ਸਕਦੇ ਸੀ ਕਿ ਹਾਂ ਵੀ ਆਪਣੀ ਗੱਡੀ ਪਰੇ ਕਰ, ਹਨਾ। ਮੈਂ ਆਪਣੇ ਜਿੱਦਾਂ ਕਿ ਜਿੱਥੇ ਕਿੱਥੇ ਹੁੰਦਾ, ਮੈਂ ਆ ਕੇ ਫਟਾਫਟ ਗੱਡੀ, ਮੈਨੂੰ ਵੀ ਪਤਾ ਇਹ hospital ਆ, ਇੱਥੇ ਐਮਰਜੈਂਸੀ ਹੈ, ਬਟ ਮੈਂ ਹੁਣ ਮੈਂ ਇੱਕ ਅਪਾਹਿਜ ਬੰਦਾ, ਮੈਂ ਕਿੱਥੇ ਲੈ ਕੇ ਜਾਵਾਂ ਇਹਨੂੰ? ਦੋਨੇ ਟਾਇਰਾਂ ਦੀ ਹਵਾ ਕੱਢ ਦਿੱਤੀ, ਨਾ ਮੇਰੇ ਕੋਲ ਪੰਪ ਹੈ।
ਤੁਹਾਨੂੰ ਨਹੀਂ ਲੱਗ ਰਿਹਾ ਕਿ ਇਹ ਤੁਹਾਨੂੰ ਦੱਸੋਗੇ ਕਿ ਕਿਹਦੇ ਤੇ ਤੁਹਾਡੇ ਕੋਲ ਸ਼ੱਕ ਹੈ ਕਿ ਕਿਹਨੇ ਹਵਾ ਜਿਹੜੀ ਹੈ ਕੱਢੀ ਹੈ, ਜਾਂ ਫਿਰ ਕਿਸੇ ਨੇ ਐ ਮਜ਼ਾਕ ਜਾਂ ਫਿਰ ਕਿਸੇ ਵੀ ਤਰੀਕੇ ਦੀ ਕੋਈ ਹੁੱਲੜਬਾਜੀ ਦੇ ਵਿੱਚ ਤਾਂ ਨਹੀਂ ਕੱਢੀ ਹਵਾ?
ਦੇਖੋ ਜੀ, ਇਹ ਇਹਨਾਂ ਨੇ ਧੱਕਾ ਹੀ ਕੀਤਾ ਹੈਗਾ ਮੇਰੇ ਨਾਲ, ਮੈਂ ਤਾਂ ਇਹੀ ਕਹਿ ਸਕਦਾ ਹਾਂ। ਮੈਂ ਕਿਸੇ ਨੂੰ ਬਲੇਮ ਨਹੀਂ ਕਰ ਰਿਹਾ, ਬਟ ਇਹ ਸੀਗਾ ਕਿ ਇਹਨਾਂ ਨੂੰ ਦੇਖਣਾ ਚਾਹੀਦਾ ਸੀਗਾ।
ਤੇ ਭਾਜੀ, ਤੁਸੀਂ ਹੈਂਡੀਕੈਪ?
ਹਾਂਜੀ, ਹੈਂਡੀਕੈਪਡ ਹਾਂ ਜੀ ਮੈਂ।
ਹੈਂਡੀਕੈਪ ਹੈ ਤੇ ਨੰਬਰ ਵੀ ਲਿਖਿਆ ਹੋਇਆ ਹੈ, ਲੇਕਿਨ ਨੰਬਰ ਤੇ ਕਾਲ ਵੀ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਕੋਸ਼ਿਸ਼ ਨਹੀਂ ਕੀਤੀ ਗਈ ਜੀ, ਦੇਖਿਆ ਤੱਕ ਨਹੀਂ। ਬਸ ਫਟਾਫਟ ਇੱਕੋ ਹੀ ਨਾ ਦਿਮਾਗ 'ਚ ਆਇਆ ਵੀ ਹਵਾ ਕੱਢ ਦਿਓ, ਗੱਡੀ ਖੜੀ ਹੈ, ਗਰੀਬ ਦੀ ਗੱਡੀ ਹੈ, ਕੱਢ ਦਿਓ ਹਵਾ। ਕਿਸੇ ਹੋਰ ਦੀ ਹੁੰਦੀ ਤਾਂ ਇਹਨਾਂ ਨੇ ਨਹੀਂ ਕੱਢਣੀ ਸੀ।
ਹੁਣ ਕਿੱਦਾਂ ਇਹਨੂੰ ਬਾਹਰ ਲੈ ਕੇ ਜਾਊਂਗਾ? ਕੀ ਲੱਗਦਾ ਤੁਸੀਂ ਆਪ ਲੈ ਜਾਓਗੇ ਇਹਨੂੰ ਬਾਹਰ?
ਹੁਣ ਦੇਖੋ, ਮੈਂ ਗੱਲ ਕੀਤੀ ਹੈ ਕਿਸੇ ਬੰਦੇ ਨਾਲ, ਦੇਖੋ ਜੇ ਕੋਈ ਬੰਦਾ ਮੇਰੇ ਪੰਪ ਦਾ ਇੰਤਜ਼ਾਮ ਕਰ ਦੇਵੇ ਤਾਂ ਮੈਂ ਗੱਡੀ ਆਪਣੀ ਸਾਈਡ ਤੇ ਲਵਾਂ, ਤੇ ਗੱਡੀ ਇਹਨਾਂ ਨੂੰ ਲਗਵਾਉਣੀ ਚਾਹੀਦੀ ਹੈ। ਅਕਸਰ ਨੂੰ ਕੋਈ ਬੰਦਾ ਮਰੀਜ਼ ਲੈ ਕੇ ਆਇਆ, ਚਾਹੇ ਇਹ ਵੀ ਗੱਡੀ ਹੈ ਚਾਹੇ ਉਹ ਵੀ ਗੱਡੀ ਹੈ, ਸਾਧਨ ਜਿਹੜੇ ਕੋਲ ਹੈਗਾ ਬੰਦਾ ਉਹੀ ਸਾਧਨ ਲੈ ਕੇ ਆ ਸਕਦਾ ਕੰਪਨੀ।
ਹੂੰ। ਬਿਲਕੁਲ।
ਦੇਖੋ ਜੀ, ਹੋਰ ਕੋਈ ਬੰਦੇ ਕੋਲ, ਹੁਣ ਮੇਰੇ ਕੋਲ, ਮੈਂ ਸਕੂਟਰ ਨਹੀਂ ਚਲਾ ਸਕਦਾ, ਕੋਈ ਚੀਜ਼ ਨਹੀਂ ਚਲਾ ਸਕਦਾ, ਗੱਡੀ ਮੇਰੇ ਕੋਲ ਹੈ ਨਹੀਂ, ਮੇਰੇ ਕੋਲ ਜੋ ਹੈਗਾ ਮੈਂ ਤਾਂ ਉੱਤੇ ਤੇ ਲੈ ਕੇ ਆਉਣਾ ਆਪਣੇ ਮਰੀਜ਼ ਨੂੰ।
ਹੂੰ। ਅੱਛਾ, ਦੁੱਖ ਹੋ ਰਿਹਾ ਹੈ ਕਿ ਇੱਕ ਪਾਸੇ ਵਾਈਫ ਬਿਮਾਰ ਆ, ਦੂਜੇ ਪਾਸੇ ਆ ਗੱਡੀ ਦੇ ਹਵਾ ਟਾਇਰਾਂ ਦੀ ਹਵਾ ਕੱਢਤੀ ਹੈ, ਦੁੱਖ ਹੋ ਰਿਹਾ ਇਸ ਚੀਜ਼?
ਹਾਂਜੀ, ਬਹੁਤ ਜ਼ਿਆਦਾ ਜੀ ਦੁੱਖ ਹੋ ਰਿਹਾ ਜੀ। ਦੇਖੋ ਜੀ, ਇੱਦਾਂ ਦਾ ਕਿਸੇ ਦੇ ਨਾਲ ਹੁਣ ਮੈਨੂੰ ਐਮਰਜੈਂਸੀ ਜਾਣਾ ਪੈ ਜਾਵੇ, ਮੈਂ ਕਿੱਦਾਂ ਜਾਊਂਗਾ?
ਹੂੰ।
ਮੇਰਾ ਇੱਥੋਂ ਦੇਖ ਲਓ ਐਡਰੈਸ ਲਿਖਿਆ ਹੋਇਆ, ਕੋਹਾੜਾ ਐਡਰੈਸ ਲਿਖਿਆ ਹੋਇਆ, ਇੱਥੋਂ 20 ਕਿਲੋਮੀਟਰ ਹੈ।
ਹੂੰ।